ਇਹ ਉਹ ਧਰਤੀ ਹੈ ਜਿੱਥੇ ਮਨੁੱਖਤਾ ਦੀ ਖੁਸ਼ਬੂ ਤਲਵਾਰਾਂ ਦੀ ਗੂੰਜ ਨੂੰ ਵੀ ਮਾਤ ਦੇ ਗਈ। ਇਹ ਉਹ ਥਾਂ ਹੈ ਜਿੱਥੇ ਸੇਵਾ ਨੇ ਯੁੱਧ ਦੀ ਤਰ੍ਹਾਂ ਲਿਖੇ ਇਤਿਹਾਸ ਨੂੰ ਨਵਾਂ ਰੂਪ ਦਿੱਤਾ ਤੇ ਇਹ ਉਹ ਪਲ ਹੈ ਜਿਸ ਨੇ ਭਾਈ ਘਨਈਆ ਜੀ ਨੂੰ ਸਿੱਖ ਇਤਿਹਾਸ ਦਾ ਸਦੀਵੀ ਪ੍ਰਤੀਕ ਬਣਾ ਦਿੱਤਾ। ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਿਆਂ ਤੇ ਪਹਾੜੀ ਰਾਜਿਆਂ ਦੇ ਵਿੱਚ ਤਿੱਖੀ ਲੜਾਈ ਚੱਲ ਰਹੀ ਸੀ, ਮੈਦਾਨੇ ਜੰਗ ਦੇ ਵਿੱਚ ਜ਼ਖਮੀ ਪਏ ਸੈਨਿਕ ਪਿਆਸ ਨਾਲ ਤੜਫ ਰਹੇ ਸੀ। ਖੂਨ, ਧੂਆਂ ਅਤੇ ਤਲਵਾਰਾਂ ਦੇ ਟਕਰਾਅ ਦੇ ਵਿੱਚ ਸਾਰੇ ਜੰਗਜੂ ਇੱਕ ਦੂਜੇ ਦੀ ਜਾਨ ਦੇ ਵੈਰੀ ਬਣੇ ਹੋਏ ਸੀ। ਪਰ ਇਸ ਮਾਹੌਲ ਦੇ ਵਿੱਚ ਇੱਕ ਸੂਰਮੇ ਨੇ ਦਇਆ ਦੀ ਜੋਤ ਜਗਾਈ। ਉਹ ਸੂਰਮਾ ਸੀ ਭਾਈ ਘਨਈਆ ਜੀ। ਆਪਣੀ ਮਸ਼ਕ ਦੇ ਨਾਲ ਭਾਈ ਘਨਈਆ ਜੀ ਜੰਗ ਦੇ ਮੈਦਾਨ ਦੇ ਵਿੱਚ ਉਤਰਦੇ ਅਤੇ ਬਿਨਾਂ ਕਿਸੇ ਭੇਦਭਾਵ ਦੇ ਸਾਰੇ ਜ਼ਖਮੀ ਸੈਨਿਕਾਂ ਨੂੰ ਪਿਆਸ ਬੁਝਾਉਣ ਲਈ ਪਾਣੀ ਪਿਆਉਂਦੇ। ਜਿਨ੍ਹਾਂ ਦੀਆਂ ਸਾਹਾਂ ਹੌਲੀਆਂ ਹੋ ਰਹੀਆਂ ਸਨ, ਉਹਨਾਂ ਨੂੰ ਜੀਵਨ ਦੀ ਇੱਕ ਬੂੰਦ ਦਿੰਦਿਆਂ ਭਾਈ ਘਨਈਆ ਜੀ ਨੇ ਮਨੁੱਖਤਾ ਦਾ ਸਭ ਤੋਂ ਉੱਚਾ ਸਬਕ ਸਦਾ ਲਈ ਦੇ ਦਿੱਤਾ। ਜਦੋਂ ਕੁਝ ਸਿੱਖ ਜੰਗਜੂਆਂ ਨੇ ਇਹ ਦ੍ਰਿਸ਼ ਦੇਖਿਆ, ਉਹ ਬਹੁਤ ਨਿਰਾਸ਼ ਹੋਏ ਕਿ ਬੈਰੀਆਂ ਨੂੰ ਪਾਣੀ ਕਿਉਂ ਪਿਆਇਆ ਜਾ ਰਿਹਾ ਹੈ। ਉਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਭਾਈ ਘਨਈਆ ਜੀ ਦੀ ਸ਼ਿਕਾਇਤ ਕੀਤੀ ਤੇ ਗੁਰੂ ਸਾਹਿਬ ਨੇ ਭਾਈ ਘਨਈਆ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ, "ਤੂੰ ਬੈਰੀਆਂ ਨੂੰ ਪਾਣੀ ਕਿਉਂ ਪਿਲਾਉਂਦਾ ਹੈ?" ਤਾਂ ਭਾਈ ਘਨਈਆ ਜੀ ਦੋਨੇ ਹੱਥ ਜੋੜ ਕੇ ਖੜ੍ਹੇ ਹੋ ਗਏ ਤੇ ਬੋਲੇ, "ਸੱਚੇ ਪਾਤਸ਼ਾਹ, ਜਦੋਂ ਮੈਂ ਮੈਦਾਨ ਵਿੱਚ ਜਾਂਦਾ ਹਾਂ, ਮੈਨੂੰ ਕੋਈ ਵੀ ਬੈਰੀ ਨਜ਼ਰ ਨਹੀਂ ਆਉਂਦਾ। ਮੈਨੂੰ ਤਾਂ ਹਰ ਚਿਹਰੇ ਤੇ ਕੇਵਲ ਤੁਹਾਡੀ ਹੀ ਜੋਤ ਦਿਸਦੀ ਹੈ।" ਇਹ ਸੁਣ ਕੇ ਗੁਰੂ ਸਾਹਿਬ ਮੁਸਕਰਾਏ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਘਨਈਆ ਜੀ ਨੂੰ ਸੇਵਾ ਦੇ ਇਸ ਕਾਰਜ ਵਿੱਚ ਹੋਰ ਮਜ਼ਬੂਤ ਕਰਨ ਲਈ ਦਵਾਈਆਂ ਦਾ ਬਕਸਾ ਵੀ ਦੇ ਦਿੱਤਾ ਤੇ ਕਿਹਾ ਕਿ ਹੁਣ ਪਾਣੀ ਪਿਆਉਣ ਦੇ ਨਾਲ-ਨਾਲ ਉਹਨਾਂ ਦੇ ਜ਼ਖਮਾਂ ਦੀ ਮਰ੍ਹਮ ਪੱਟੀ ਵੀ ਕਰਿਆ ਕਰ। ਅੱਜ ਵੀ ਉਹ ਇਤਿਹਾਸਕ ਸਥਾਨ ਜਿੱਥੇ ਇਹ ਘਟਨਾ ਵਾਪਰੀ, ਇੱਕ ਪ੍ਰੇਰਨਾ ਦਾ ਕੇਂਦਰ ਹੈ, ਸੇਵਾ ਦਾ ਮੰਦਰ ਹੈ ਤੇ ਦਇਆ ਦੀ ਉਹ ਜੋਤ ਹੈ ਜੋ ਸਦੀ ਦਰ ਸਦੀ ਸਿੱਖ ਰੂਹਾਂ ਨੂੰ ਦੱਸਦੀ ਹੈ ਕਿ ਮਹਾਨਤਾ ਜੰਗ ਜਿੱਤਣ ਦੇ ਨਾਲ ਹੀ ਨਹੀਂ, ਜ਼ਖਮੀ ਦੀ ਪਿਆਸ ਬੁਝਾਉਣ ਦੇ ਨਾਲ ਵੀ ਮਿਲਦੀ ਹੈ।
ਇਸ ਸਥਾਨ ਤੇ ਭਾਈ ਘਨਈਆ ਦਾ ਉਹ ਲੋਟਾ ਪਿਆ ਹੈ, ਜਿਸ ਤੋਂ ਖੂਹੀ ਦੇ ਨਾਲ ਉਹ ਪਾਣੀ ਭਰਦੇ ਸੀ, ਤੇ ਉਹ ਮਸ਼ਕ ਵੀ ਇਸ ਗੁਰੂ ਘਰ ਦੇ ਵਿੱਚ ਮੌਜੂਦ ਹੈ, ਜੋ ਗੁਰਦੁਆਰਾ ਤਾਰਾਗੜ੍ਹ ਦੇ ਨੇੜੇ ਸਥਿਤ ਹੈ। ਉੱਥੇ ਭਾਈ ਘਨਈਆ ਦੀ ਉਹ ਮਸ਼ਕ ਤੇ ਉਹ ਡੋਲ ਮੌਜੂਦ ਹੈ, ਜਿਹਦੇ ਨਾਲ ਖੂਹੀ ਤੋਂ ਪਾਣੀ ਭਰ ਕੇ ਤੇ ਜ਼ਖਮੀਆਂ ਨੂੰ ਪਾਣੀ ਪਿਆਇਆ ਕਰਦੇ ਸੀ ਭਾਈ ਘਨਈਆ। ਭਾਈ ਘਨਈਆ ਜੀ ਦੀ ਇਹ ਸੇਵਾ ਨਾ ਸਿਰਫ ਸਿੱਖ ਇਤਿਹਾਸ ਦਾ ਅਟਲ ਅਧਿਆਇ ਹੈ, ਬਲਕਿ ਮਨੁੱਖਤਾ ਲਈ ਇੱਕ ਚਾਨਣ ਹੈ, ਜੋ ਦੱਸਦਾ ਹੈ ਕਿ ਜਿੱਥੇ ਦੁਨੀਆ ਵੈਰ ਵੇਖਦੀ ਹੈ, ਸੇਵਕ ਉੱਥੇ ਰੱਬ ਦਾ ਰੂਪ ਦੇਖਦਾ ਹੈ।